ਖ਼ਾਲਸਤਾਨੀਆਂ ਦੇ ਮੁੱਦੇ ਤੇ ਅਮਰੀਕੀ ਪ੍ਰੈਜ਼ੀਡੈਂਟ ਨੂੰ ਇੰਡੀਆ ਟੁਡੇ ਦੇ ਇੱਕ ਪੱਤਰਕਾਰ ਨੇ ਸਵਾਲ ਕੀਤਾ ਕਿ ਅਮਰੀਕਾ 'ਚ ਜਿਹੜੀਆਂ, ਉਹਨੇ ਸਿੱਧੇ ਤੌਰ ਦੇ ਉੱਤੇ ਖਾਲਿਸਤਾਨੀਆਂ ਬਾਰੇ ਕਿਹਾ ਕਿ ਅਮਰੀਕਾ ਦੇ ਵਿੱਚ ਜਿਹੜੀਆਂ ਭਾਰਤ ਵਿਰੋਧੀ ਐਕਟੀਵਿਟੀਜ਼ ਹੁੰਦੀਆਂ ਨੇ, ਉਹਦੇ ਤੇ ਤੁਸੀਂ ਕੀ ਕਰ ਰਹੇ ਹੋ? ਸਵਾਲ ਵੱਡਾ ਸੀ, ਗੰਭੀਰ ਸੀ। ਸਿੱਧੇ ਤਰੀਕੇ ਨਾਲ ਉਹ ਖਾਲਿਸਤਾਨੀ ਵਰਡ ਤਾਂ ਨਹੀਂ ਉਹਨੇ ਕਿਹਾ, ਪਰ ਅਮਰੀਕਾ ਤੋਂ ਭਾਰਤ ਵਿਰੋਧੀ ਕਾਰਵਾਈਆਂ ਤਾਂ ਖਾਲਿਸਤਾਨੀ ਹੀ ਕਰ ਰਹੇ ਨੇ, ਸਿੱਖ ਕਰ ਰਹੇ ਨੇ। ਸੋ ਇਹ ਗੱਲ ਬਹੁਤ ਅੰਡਰਲਾਈਨ ਆ ਤੇ ਬੋਲਡ ਅੱਖਰਾਂ ਦੇ ਵਿੱਚ ਆ। ਉਹਦੇ ਤੇ ਪਹਿਲਾਂ ਤਾਂ ਪ੍ਰੈਜ਼ੀਡੈਂਟ ਟਰੰਪ ਨੇ ਕਿਹਾ ਕਿ ਜਰਾ ਉੱਚੀ ਬੋਲ, ਲਾਊਡਰ, ਤੇ ਉਹ ਫੇਰ ਉੱਚੀ ਬੋਲਦਾ। ਫੇਰ ਟਰੰਪ ਵੱਲੋਂ ਕਿਹਾ ਜਾਂਦਾ, ਮੈਨੂੰ ਸਮਝ ਨਹੀਂ ਲੱਗੀ ਹੈਗੀ। ਮਤਲਬ ਇਹਦਾ ਮਤਲਬ ਸਪਸ਼ਟ ਕਿ ਖਾਲਿਸਤਾਨ ਦੀ ਲਹਿਰ ਐਦਾਂ ਹੀ ਚੱਲਦੀ ਰਹੂਗੀ ਜਦੋਂ ਤੱਕ ਆਪਣੇ ਮੁਕਾਮ ਦੇ ਉੱਤੇ ਪਹੁੰਚਦੀ ਨਹੀਂ, ਜਦੋਂ ਤੱਕ ਖਾਲਿਸਤਾਨ ਆਜ਼ਾਦ ਨਹੀਂ ਹੁੰਦਾ, ਇਹ ਐਦਾਂ ਹੀ ਚੱਲਣੀ ਆ। ਤੁਸੀਂ ਐਦਾਂ ਦੇ ਸਵਾਲ ਸਵੂਲ ਨਾ ਕਰਿਆ ਕਰੋ। ਇਹ ਜਦੋਂ ਗੱਲ ਜਾਂ ਇਹ ਸਾਈਨ, ਸਿਗਨਲ, ਸੰਕੇਤ ਪ੍ਰੈਜ਼ੀਡੈਂਟ ਡੋਨਲਡ ਟਰੰਪ ਵੱਲੋਂ ਦਿੱਤਾ ਜਾ ਰਿਹਾ ਸੀ, ਮੋਦੀ ਆਪਣਾ ਪਸੀਨਾ ਪੂੰਝ ਰਿਹਾ ਸੀ ਉਸ ਵੇਲੇ, ਨਾਲ ਖੜਾ ਸੀ ਡਾਇਸ ਤੇ। ਸੋ ਇਸ ਦੇ ਕਾਫੀ ਡੂੰਘੇ ਅਰਥ ਨਿਕਲਦੇ ਨੇ ਇਸ ਗੱਲ ਦੇ। ਇਹ ਆਪਣੇ ਆਪ ਦੇ ਵਿੱਚ ਇੱਕ ਅਜਿਹੀ ਗੱਲ ਹੈ। ਸੋ ਭਾਰਤੀ ਮੀਡੀਆ ਜਾਂ ਭਾਰਤ ਦੇ ਵਿੱਚ ਇਸ ਗੱਲ ਦਾ ਕੀ ਜਵਾਬ ਦੇਊਗਾ, ਇਹਦੇ ਉੱਤੇ ਕਿਵੇਂ ਦੀ ਰਿਐਕਸ਼ਨਸ, ਪ੍ਰਤੀਕਿਰਿਆ ਹੋਊਗੀ, ਕਿਵੇਂ ਉਹ ਇਸ ਗੱਲ ਨੂੰ ਬੁੱਝਣਗੇ ਜਾਂ ਆਪਣੇ ਲੋਕਾਂ ਨੂੰ ਕੀ ਦੱਸਣਗੇ ਇਹਦੇ ਬਾਰੇ? ਕੀ ਭਾਰਤੀ ਮੀਡੀਆ ਦੀ ਉੱਥੇ ਇੰਨੀ, ਭਾਰਤ ਦੀ ਹੀ, ਮੋਦੀ ਦੀ, ਸਾਰੇ ਇੰਡੀਆ ਦੀ, ਮਤਲਬ ਇੱਕ ਇੰਡੀਅਨ ਸਟੇਟ ਦਾ ਇੱਕ ਜਿਹੜਾ ਬੰਦਾ ਵਾਈਟ ਹਾਊਸ ਦੇ ਵਿੱਚ ਜਾਂਦਾ, ਭਾਵੇਂ ਮੀਡੀਆ ਦੇ ਤੌਰ ਦੇ ਉੱਤੇ ਜਾਂਦਾ, ਜਿਹੜਾ ਫੋਰਨ ਮੀਡੀਆ ਦੇ ਅੰਡਰ ਰਜਿਸਟਰਡ ਹੁੰਦਾ ਤੇ ਉੱਥੇ ਵਾਈਟ ਹਾਊਸ 'ਚ ਜਾਂਦਾ, ਉਹ ਛੋਟੀ ਮੋਟੀ ਗੱਲ ਨਹੀਂ ਹੁੰਦੀ, ਵੱਡੀ ਗੱਲ ਹੁੰਦੀ ਹੈ। ਉਹ ਬੰਦਾ ਬਹੁਤ ਜੀਨੀਅਸ ਬੰਦੇ ਨੂੰ ਭੇਜਣ ਦੀ ਕੋਸ਼ਿਸ਼ ਕਰਦੇ ਨੇ, ਪੜ੍ਹੇ ਲਿਖੇ ਬੰਦੇ ਨੂੰ ਭੇਜਣ ਦੀ ਕੋਸ਼ਿਸ਼ ਕਰਦੇ ਨੇ। ਜਦੋਂ ਉਹ ਸਵਾਲ ਕਰਦਾ ਤਾਂ ਉਸ ਨੂੰ ਐਦਾਂ ਦਾ ਜਵਾਬ ਮਿਲਦਾ, ਉਹ ਇੱਕ ਕਰਾਰਾ ਥੱਪੜ ਹੁੰਦਾ ਉਸ ਸਟੇਟ ਦੇ ਉੱਤੇ, ਸਟੇਟ ਦੇ ਮੂੰਹ ਦੇ ਉੱਤੇ। ਸੋ ਇਹ ਆਪਣੇ ਆਪ ਦੇ ਵਿੱਚ ਬਹੁਤ ਚੜ੍ਹਦੀ ਕਲਾ ਵਾਲੀ ਗੱਲ ਹੈ। ਇਹਦੇ 'ਚ ਇੱਕ ਦੋ ਹੋਰ ਇੰਡੀਆ ਟੂਡੇ ਦੇ ਪੱਤਰਕਾਰ ਉੱਥੇ ਜਾਂ ਵੱਖ-ਵੱਖ ਇੰਡੀਅਨ ਮੀਡੀਆ ਦੇ ਜਿਹੜੇ ਪੱਤਰਕਾਰ, ਹੁਣ ਇਹ ਤਾਂ ਹੋ ਨਹੀਂ ਸਕਦਾ ਵੀ ਆਮ ਪੱਤਰਕਾਰ ਜਿਹੜੇ ਵਾਸ਼ਿੰਗਟਨ ਡੀਸੀ ਦੇ ਵਿੱਚ ਇੰਡੀਆ ਦੇ ਡਿਪਲੋਏ ਕੀਤੇ ਹੋਏ ਨੇ, ਉਹਨਾਂ ਨੂੰ ਇੱਥੇ ਨਿਯੁਕਤ ਕੀਤਾ ਹੋਇਆ ਕਵਰੇਜ ਦੇ ਲਈ ਜਾਂ ਉਹਨਾਂ ਨੂੰ ਬੀਟ ਦਿੱਤੀ ਹੋਈ ਹੈ ਇੰਡੀਆ ਦੀ ਜਾਂ ਵਾਈਟ ਹਾਊਸ ਦੀ, ਉਹ ਤਾਂ ਨਹੀਂ ਗਏ ਹੈਗੇ ਅੰਦਰ। ਜਿਹੜੇ ਮੋਦੀ ਦੇ ਨਾਲ ਸਪੈਸ਼ਲ ਵਿਸ਼ੇਸ਼ ਤੌਰ ਦੇ ਉੱਤੇ ਦਿੱਲੀ ਤੋਂ ਪ੍ਰੈਸ ਇਨਫੋਰਮੇਸ਼ਨ ਬਿਊਰੋ ਨੇ ਫਾਈਨਲ ਕਰਕੇ ਪੱਤਰਕਾਰ ਨਾਲ ਭੇਜੇ ਨੇ, ਉਹੀ ਗਏ ਨੇ ਉੱਥੇ। ਉਹਨਾਂ ਨੇ ਟਰੰਪ ਨੂੰ ਸਵਾਲ ਕੀਤਾ। ਸੋ ਇਹ ਬੜੀ ਦਿਲਚਸਪ ਹੋਏਗੀ ਗੱਲ, ਜਦੋਂ ਵਾਪਸ ਜਹਾਜ਼ 'ਚ ਜਾ ਰਹੇ ਹੋਣਗੇ ਤਾਂ ਇੱਕ ਦੂਜੇ ਨਾਲ ਕਿਵੇਂ ਗੱਲਾਂ ਕਰਨਗੇ।